ਦੇਖੋ, ਜਿਹੜਾ ਪੰਜਾਬ ਬੰਦ ਦਾ ਸੱਦਾ ਸਾਡਾ 30 ਨੂੰ ਅਸੀਂ ਦਿੱਤਾ ਹੈਗਾ ਵਾ, 30 ਦਸੰਬਰ ਨੂੰ। ਦੋਵਾਂ ਫੋਰਮਾਂ ਨੇ, ਕਿਸਾਨ ਮਜ਼ਦੂਰ ਮੋਰਚਾ ਅਤੇ ਐਸਕੇਐਮ ਗੈਰ ਰਾਜਨੀਤਿਕ ਵੱਲੋਂ ਉਹਦਾ ਸਮਾਂ ਵੀ ਨਿਸ਼ਚਿਤ ਕਰ ਦਿੱਤਾ ਗਿਆ। 7 ਵਜੇ ਤੋਂ ਲੈ ਕੇ 4 ਵਜੇ ਤੱਕ ਜਿਹੜਾ ਸਵੇਰ ਤੋਂ ਬੰਦ ਹੋ ਜਾਊਗਾ, ਸ਼ਟਰ ਡਾਊਨ, ਹਰ ਤਰ੍ਹਾਂ ਦਾ ਕੰਪਲੀਟ ਬੰਦ ਜਿਹੜਾ ਵਾ ਉਹ ਸ਼ਾਮ 4 ਵਜੇ ਤੱਕ ਰਹੂਗਾ। ਇਹਦੇ ਲਈ ਸਾਰਿਆਂ ਪੰਜਾਬ ਵਾਸੀਆਂ ਤੋਂ ਅਸੀਂ ਸਹਿਯੋਗ ਦੀ ਮੰਗ ਕੀਤੀ ਹੈਗੀ ਆ। 26 ਨੂੰ ਖਨੌਰੀ ਬਾਰਡਰ ਤੇ 11 ਵਜੇ ਅਸੀਂ ਸੱਦਾ ਪੱਤਰ ਵੀ ਭੇਜੇ, ਪ੍ਰੈਸ ਨੂੰ ਜਾਰੀ ਕਰ ਦਾਂਗੇ। ਜਿੰਨੀਆਂ ਵੀ ਜਥੇਬੰਦੀਆਂ, ਚਾਹੇ ਉਹ ਤੁਸੀਂ ਆਂਗਣਵਾੜੀ ਵਰਕਰ ਯੂਨੀਅਨ ਆ, ਆਸ਼ਾ ਵਰਕਰ ਯੂਨੀਅਨ ਆ, ਟਰੱਕ ਯੂਨੀਅਨ ਆ, ਸਟੂਡੈਂਟ ਯੂਨੀਅਨ ਆ, ਟਰਾਂਸਪੋਰਟ ਯੂਨੀਅਨ ਆ, ਪੀਆਰਟੀਸੀ ਬੱਸ ਮੁਲਾਜ਼ਮ ਯੂਨੀਅਨ ਆ, ਰੋਡਵੇਜ ਬੱਸ ਵਾਲੇ ਯੂਨੀਅਨ ਆ, ਪ੍ਰਾਈਵੇਟ ਬੱਸ ਮੁਲਾਜ਼ਮ ਯੂਨੀਅਨ ਆ, ਪਟਵਾਰੀ ਯੂਨੀਅਨ ਆ, ਕੰਪਿਊਟਰ ਯੂਨੀਅਨ ਆ, ਪਟਵਾਰੀ ਕਾਨੂੰਗੋ ਯੂਨੀਅਨ ਆ, ਯੂਨੀਵਰਸਿਟੀ ਸਟੂਡੈਂਟ ਨੇ, ਕਾਲਜਾਂ ਦੇ ਪ੍ਰੋਫੈਸਰ ਯੂਨੀਅਨ ਨੇ, ਰੇਹੜਾ ਫੜ੍ਹੀ ਵਾਲੇ ਯੂਨੀਅਨ ਆ, ਮਜ਼ਦੂਰ ਯੂਨੀਅਨ ਨੇ, ਭੱਠਾ ਮਜ਼ਦੂਰ ਯੂਨੀਅਨ ਆ, ਰਿਕਸ਼ਾ ਯੂਨੀਅਨ, ਆਟੋ ਯੂਨੀਅਨ, ਚੌਂਕੀਦਾਰਾ ਯੂਨੀਅਨ, ਨੰਬਰਦਾਰ ਯੂਨੀਅਨ, ਆੜ੍ਹਤੀ ਯੂਨੀਅਨ, ਪੱਲੇਦਾਰ union, water supply worker union, trade ਯੂਨੀਅਨਾਂ, ਐਡਵੋਕੇਟ ਯੂਨੀਅਨ, ਬਿਜਲੀ ਕਰਮਚਾਰੀ ਯੂਨੀਅਨ, ਸਾਬਕਾ ਸੈਨਿਕ ਯੂਨੀਅਨ ਸਮੇਤ ਹਰ ਤਰ੍ਹਾਂ ਦੇ ਜਿਹੜੇ ਮੁਲਾਜ਼ਮ ਆ, ਉਹਨਾਂ ਨੂੰ ਅਸੀਂ ਸੱਦਾ ਦਿੱਤਾ ਹੈਗਾ ਵਾ। ਔਰ ਇਹ ਸੱਦਾ ਵਾ ਤੁਹਾਡੇ ਤੱਕ ਵੀ ਭੇਜ ਦਾਂਗੇ, ਸੱਦਾ ਪੱਤਰ ਦੇ ਰਹੇ ਆ। ਔਰ ਇਹਦੇ ਨਾਲ ਦੀ ਨਾਲ ਅੱਜ ਡੱਲੇਵਾਲ ਸਾਹਿਬ ਜੀ ਦਾ ਮਰਨ ਵਰਤ ਜਿਹੜਾ ਵਾ ਉਹ 29ਵੇਂ ਦਿਨ ਵਿੱਚ ਦਾਖਲ ਹੋ ਚੁੱਕਾ ਵਾ ਤੇ ਜਿਹੜਾ 13 ਫਰਵਰੀ ਤੋਂ ਅੰਦੋਲਨ ਚੱਲ ਰਿਹਾ, ਉਹ ਕਹਿ ਲਓ ਵੀ ਅੱਜ 315ਵੇਂ ਦਿਨ ਵਿੱਚ ਦਾਖਲ ਹੋ ਚੁੱਕਾ ਵਾ। ਜਿਹੜਾ ਪੰਜਾਬ ਬੰਦ ਦੇ ਵਿੱਚ ਅਸੀਂ ਪ੍ਰਚਾਰ ਪ੍ਰੋਪੇਗੈਂਡਾ ਲੈ ਕੇ ਜਾਣਾ ਵਾ, ਪੂਰੇ ਪੰਜਾਬ ਦੇ ਵਿੱਚ ਸਾਰੀਆਂ ਜਥੇਬੰਦੀਆਂ, ਦੋਵਾਂ ਫੋਰਮਾਂ ਦੀਆਂ, ਬਹੁਤ ਸਾਰੀਆਂ ਆਪਣੀਆਂ ਆਜ਼ਾਦ ਤੌਰ ਤੇ ਜਥੇਬੰਦੀਆਂ ਵੀ ਸਾਡੀ ਸਪੋਰਟ ਕਰ ਰਹੀਆਂ। ਇਹ 'ਚ ਰਹਿ ਗਿਆ ਅਸੀਂ ਜਿਹੜੇ ਟਰਾਂਸਪੋਰਟਰਾਂ ਦੇ ਮਾਲਕ ਆ, ਬਹੁਤ ਸਾਰੀਆਂ ਨਾਲ ਵੀ ਅੱਜ ਫੋਨ ਤੇ ਗੱਲ ਕੀਤੀ ਆ, ਉਹ ਵੀ ਸਾਡੇ ਵਿੱਚ ਸ਼ਾਮਲ ਹੋ ਕੇ ਸਾਡੀ ਹਮਾਇਤ ਕਰਨਗੇ। ਠੀਕ ਹੈ ਜੀ। ਅਸੀਂ 27 ਨੂੰ ਅੰਮ੍ਰਿਤਸਰ ਦੇ ਵਿੱਚ, ਪੂਰਾ ਅੰਮ੍ਰਿਤਸਰ ਲਗਭਗ ਕਹਿ ਲਓ, ਸਾਡੀਆਂ 20 ਜ਼ੋਨਾਂ ਨੇ। ਇਸੇ ਤਰ੍ਹਾਂ ਪੰਜਾਬ ਦੇ ਵਿੱਚ ਚਾਹੇ ਉਹ ਤਰਨਤਾਰਨ ਹੋਵੇ, ਗੁਰਦਾਸਪੁਰ ਹੋਵੇ, ਜਲੰਧਰ ਹੋਵੇ, ਲੁਧਿਆਣਾ ਹੋਵੇ, ਪਟਿਆਲਾ ਹੋਵੇ, ਮੋਹਾਲੀ ਹੋਵੇ, ਰੋਪੜ ਹੋਵੇ, ਹੁਸ਼ਿਆਰਪੁਰ ਹੋਵੇ, ਚਾਹੇ ਬਠਿੰਡਾ ਹੋਵੇ, ਚਾਹੇ ਉਹ ਮਾਨਸਾ ਹੋਵੇ, ਫਿਰੋਜ਼ਪੁਰ ਹੋਵੇ, ਪੰਜਾਬ ਦੇ ਤਮਾਮ ਜ਼ਿਲ੍ਹਿਆਂ ਵਿੱਚ ਪ੍ਰਚਾਰ ਪ੍ਰੋਪੇਗੈਂਡਾ ਆਪਣਾ ਜਾਊਗਾ।
ਤੁਹਾਨੂੰ ਲੱਗੂਗਾ 20 ਦੀਆਂ 20 ਯੂਨੀਅਨਾਂ 27 ਨੂੰ ਸਵੇਰੇ 8 ਵਜੇ ਤੋਂ ਪ੍ਰਚਾਰ ਮੁਹਿੰਮ ਕਰਨਗੀਆਂ, ਚਾਹੇ ਜਲੰਧਰ ਰੋਡ ਹੋਵੇ, ਚਾਹੇ ਮਹਿਤਾ ਰੋਡ ਹੋਵੇ, ਚਾਹੇ ਮਜੀਠਾ ਰੋਡ ਹੋਵੇ, ਸੰਗਤਪੁਰਾ ਰੋਡ, ਅੰਮ੍ਰਿਤਸਰ ਦੀ ਗੱਲ ਕਰ ਰਿਹਾ ਮੈਂ, ਗੁਰੂ ਕਾ ਰੋਡ ਹੋਵੇ, ਅਜਨਾਲਾ ਰੋਡ ਹੋਵੇ, ਅਟਾਰੀ ਰੋਡ ਹੋਵੇ, ਅਗਲੇ ਬੰਨੇ ਝਬਾਲ ਰੋਡ ਹੋਵੇ ਤੇ ਇਹਦੇ ਕੋਲ ਤਰਨਤਾਰਨ ਰੋਡ ਹੋਣ, ਜਿਹੜੀਆਂ ਮੇਨ ਰੋਡਾਂ ਤੇ ਐਨ ਸ਼ੁਰੂ ਕਰਕੇ ਉੱਥੋਂ ਤੇ ਪੂਰੇ ਬੱਸ ਸਟੈਂਡ ਤੱਕ ਹਰ ਘਰ ਘਰ ਦੇ ਵਿੱਚ ਜਿਹੜਾ ਪ੍ਰਚਾਰ ਸਾਡਾ ਲੈ ਕੇ ਜਾਵਾਂਗੇ ਅਸੀਂ। ਇਹ ਸਾਡਾ ਅਸੀਂ ਅੱਜ ਆਪਣੀ ਅੰਮ੍ਰਿਤਸਰ ਦੀ ਜਿਹੜੀ ਮੀਟਿੰਗ ਦਾ ਸੱਦਾ ਅਸੀਂ ਦਿੱਤਾ, ਉਹ ਬੰਦ ਨੂੰ ਸਫਲ ਕਿੱਦਾਂ ਕਰਨਾ, ਕਿਵੇਂ ਸਾਡੇ ਦੁਕਾਨਦਾਰਾਂ ਤੱਕ, ਕਿਵੇਂ ਸਾਡੇ ਛੋਟੇ ਲਘੂ ਉਦਯੋਗ ਤੱਕ, ਕਿਵੇਂ ਸਾਡੇ ਰੇਹੜੀ ਫੜ੍ਹੀ ਵਾਲਿਆਂ ਤੱਕ, ਕਿਵੇਂ ਆ ਸਾਡੇ ਲਾਗੇ ਵੱਲਾ ਸਬਜ਼ੀ ਮੰਡੀ ਹੈਗੀ ਆ, ਸਾਰਿਆਂ ਨੂੰ ਵੀ ਕਿਵੇਂ ਸੱਦਾ ਲੋਕਾਂ ਤੱਕ ਪਹੁੰਚਾਉਣਾ, ਉਹਦਾ ਪ੍ਰੋਗਰਾਮ ਅੱਜ ਅਸੀਂ ਇੱਥੇ ਇਕੱਠੇ ਹੋ ਗਏ ਆ, ਅੱਜ ਬਣਾ ਰਹੇ ਹੈਗੇ। ਇਸੇ ਤਰ੍ਹਾਂ ਪੰਜਾਬ ਦੇ ਵਿੱਚ ਪ੍ਰੋਗਰਾਮ ਬਣ ਰਹੇ ਆ। ਅੱਜ ਫੇਰ ਮੇਰਾ ਸੱਦਾ ਵਾ ਸਾਰੇ ਪੰਜਾਬੀ ਨਾਲ, ਰੋਡਵੇਜ ਦੇ ਆਪਣੇ ਆਗੂ ਸਾਡੇ ਨਾਲ ਆਏ। ਅੱਜ ਅਸੀਂ ਬੱਸ ਸਟੈਂਡ ਅੰਮ੍ਰਿਤਸਰ ਦੇ ਵਿੱਚ ਮੀਟਿੰਗ ਸੱਦੀ ਸੀ ਤੇ ਕਾਫੀ ਪ੍ਰਾਈਵੇਟ ਬੱਸ ਵਾਲੇ ਵੀ, ਰੋਡਵੇਜ ਤੇ ਹੋਰ ਮੁਲਾਜ਼ਮ, ਵਾਟਰ ਸਪਲਾਈ ਵਾਲੇ ਜਥੇਬੰਦੀਆਂ ਦੇ ਲੋਕ ਆਏ ਸੀ, ਤਾਂ ਉਹਨਾਂ ਦੇ ਇੱਕ ਸਾਥੀ ਅਸੀਂ ਸੱਦ ਕੇ ਲਿਆਏ, ਉਹ ਵੀ ਦੱਸ ਦੇਣਗੇ ਆਪਣੇ ਵੱਲੋਂ ਉਹਨਾਂ ਦਾ ਕੀ ਪ੍ਰੋਗਰਾਮ ਹੈ। ਹਾਂਜੀ।
Bus PRTC contract worker union ਤੋਂ ਅੱਜ ਸਾਡੇ ਕੋਲ ਅੰਮ੍ਰਿਤਸਰ ਬੱਸ ਸਟੈਂਡ ਤੇ ਆਪਣਾ ਜਨਰਲ ਸਕੱਤਰ ਜਿਹੜਾ ਪੰਧੇਰ ਸਾਹਿਬ ਪਹੁੰਚੇ ਸਨ। ਜਿਹੜੀਆਂ ਸਾਰੀਆਂ ਜਿੰਨੀਆਂ ਵੀ ਜਥੇਬੰਦੀਆਂ, ਟ੍ਰੇਡ ਜਥੇਬੰਦੀਆਂ ਜਾਂ ਟਰਾਂਸਪੋਰਟ ਜਥੇਬੰਦੀਆਂ ਨੇ, ਭਾਵੇਂ ਉਹ ਪੰਜਾਬ ਰੋਡਵੇਜ਼ ਕਰਮਚਾਰੀ ਦਲ, ਪੰਜਾਬ ਰੋਡਵੇਜ਼ ਏਟਕ, ਸਟੇਟ ਟਰਾਂਸਪੋਰਟ ਯੂਨੀਅਨ ਪੰਜਾਬ ਰੋਡਵੇਜ਼ ਤੇ ਹੋਰ ਵੀ ਜਿੰਨੇ ਵੀ ਪ੍ਰਾਈਵੇਟ, ਜਿੰਨੇ ਵੀ ਟਰਾਂਸਪੋਰਟਰ ਆ ਜਾਂ ਕੰਪਨੀਆਂ ਨੇ, ਉਹਨਾਂ ਨੂੰ ਫੋਨ ਦੇ ਉੱਤੇ ਸੰਪਰਕ ਕੀਤਾ ਗਿਆ ਤੇ ਜਿਹੜੀ 26 ਤਰੀਕ ਨੂੰ ਖਨੌਰੀ ਬਾਰਡਰ ਤੇ ਮੀਟਿੰਗ ਹੋਣ ਜਾ ਰਹੀ ਆ, ਉਹਦੇ ਵਿੱਚ ਸਾਰੇ ਹੀ ਸੂਬਾ ਜਿਹੜੇ ਲੈਵਲ ਦੇ ਲੀਡਰ ਆ, ਜਿੰਨੀਆਂ ਵੀ ਆਪਣੀਆਂ ਟ੍ਰੇਡ ਯੂਨੀਅਨਾਂ ਨੇ, ਸਾਰਿਆਂ ਨੂੰ ਉਹ ਜਿਹੜੀ ਆ ਉਹ ਬੇਨਤੀ ਕੀਤੀ ਵੀ ਉਹ ਮੀਟਿੰਗ ਦੇ ਵਿੱਚ ਜਿਹੜੀ ਆ ਉਹ ਸ਼ਮੂਲੀਅਤ ਕਰਕੇ ਤੇ ਆਪਣੀਆਂ ਜ਼ੋਨਾਂ ਦੇ ਵਿੱਚ ਮੀਟਿੰਗਾਂ ਕਰਕੇ, ਆਪਣੀਆਂ ਜਥੇਬੰਦੀਆਂ ਦੀਆਂ ਮੀਟਿੰਗਾਂ ਕਰਕੇ ਜਿਹੜਾ 30 ਤਰੀਕ ਦਾ ਜਿਹੜਾ ਬੰਦ ਦਾ ਜਿਹੜਾ ਸਫਲ ਬਣਾਉਣਾ ਵਾ, ਉਹਦੇ ਵਿੱਚ ਸਾਰੀਆਂ ਹੀ ਜਥੇਬੰਦੀਆਂ ਸ਼ਮੂਲੀਅਤ ਕਰਨਗੀਆਂ। ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਵੀ ਬੇਨਤੀ ਕਰਨਾ ਵੀ ਜਿਹੜਾ ਟਰਾਂਸਪੋਰਟ ਦਾ ਅਹਿਮ ਰੋਲ ਰਹੇਗਾ 30 ਤਰੀਕ ਨੂੰ ਬੰਦ ਦੇ ਵਿੱਚ, ਤੇ ਸਾਰੇ ਹੀ ਤਗੜੇ ਹੋ ਕੇ ਜਿਹੜੇ ਆ ਟਰਾਂਸਪੋਰਟਰ ਨੇ, ਭਾਵੇਂ ਉਹ ਪ੍ਰਾਈਵੇਟ ਆ ਤੇ ਭਾਵੇਂ ਉਹ ਸਰਕਾਰੀ ਟਰਾਂਸਪੋਰਟ PRTC ਆ, ਪਨ ਬੱਸ ਆ, ਰੋਡਵੇਜ ਆ, ਉਹ ਇਸ ਜਿਹੜਾ ਬੰਦ ਦੇ ਵਿੱਚ ਤਗੜੇ ਹੋ ਕੇ ਸ਼ਮੂਲੀਅਤ ਕਰਨ। ਤੇ ਜਿੰਨੇ ਵੀ ਪ੍ਰੋਗਰਾਮ ਖਨੌਰੀ ਬਾਰਡਰ ਤੋਂ ਜਿਹੜੇ ਆ ਰਹੇ ਆ, ਉਹਨਾਂ ਦੇ ਵਿੱਚ ਸਾਡੀ ਜਥੇਬੰਦੀ ਤੇ ਤਕਰੀਬਨ ਹਰ ਪ੍ਰੋਗਰਾਮ ਸ਼ਮੂਲੀਅਤ ਕਰ ਰਹੀ ਆ। ਤੇ ਹੁਣ 30 ਤਰੀਕ ਦਾ ਜਿਹੜਾ ਬੰਦ ਦਾ ਚੱਕਾ ਜਾਮ ਦਾ ਕਰਨ ਜਾਂ ਕੋਈ ਵੀ ਕਿਹੜੇ ਤਰੀਕੇ ਨਾਲ ਕਰਦੇ ਆ, ਉਹ ਸਾਰਿਆਂ ਨੂੰ ਅਸੀਂ ਮੈਸੇਜ ਲਾ ਰਹੇ ਆ, ਉਹ ਆਪਣੀਆਂ ਮੀਟਿੰਗਾਂ ਕਰਨਗੇ। 26 ਤਰੀਕ ਦੇ ਵਿੱਚ ਜਿਹੜੀ ਆ ਉਹ ਅਸੀਂ ਸਾਰੇ ਟਰਾਂਸਪੋਰਟ ਪੰਜਾਬ ਦੇ ਉੱਥੇ ਮੀਟਿੰਗ ਦੇ ਵਿੱਚ ਵੀ ਸ਼ਮੂਲੀਅਤ ਕਰਾਂਗੇ।
ਤੇ 27 ਤਰੀਕ ਦਾ ਪ੍ਰੋਗਰਾਮ ਜਿਹੜਾ ਇਹਨਾਂ ਦਾ ਪ੍ਰਚਾਰ ਦਾ, ਉਹਦੇ ਵਿੱਚ ਵੀ ਸ਼ਮੂਲੀਅਤ ਕਰਾਂਗੇ। ਤੇ 30 ਤਰੀਕ ਦੇ ਬੰਦ ਦੇ ਮੈਂ ਸਾਰੇ ਪੰਜਾਬ ਦੇ ਜਥੇਬੰਦੀਆਂ, ਟ੍ਰੇਡ ਜਥੇਬੰਦੀਆਂ ਨੂੰ ਬੇਨਤੀ ਕਰਨਾ ਤੇ ਸਾਰੇ ਹੀ ਇਸ ਜਿਹੜਾ ਪ੍ਰੋਗਰਾਮ ਸਫਲ ਬਣਾਉਣ ਦੀ ਜਿਹੜੀ ਆ ਉਹ ਕਿਰਪਾ ਕਰਨ।
ਅੱਛਾ, ਡਰਾਈਵਰ ਵੀ ਉਸ ਦਿਨ ਹੜਤਾਲ ਤੇ ਰਹਿਣਗੇ ਜੀ, ਸਾਰੇ ਬੰਦ ਰਹੇਗਾ ਜੀ?
ਬਿਲਕੁਲ ਜੀ, ਆਪਾਂ ਆਪਣੀਆਂ ਜਥੇਬੰਦੀਆਂ ਦੀਆਂ ਮੀਟਿੰਗਾਂ ਕਰਕੇ ਜਿਹੜਾ ਉਹ ਇਹ ਚੱਕਾ ਜਾਮ ਵਰਗੇ ਪ੍ਰੋਗਰਾਮਾਂ ਦਾ ਵੀ ਜਿਹੜਾ ਉਹ ਆਪਣੀ ਪਲਾਨ ਬਣਾਵਾਂਗੇ।
ਕਿੰਨੀ ਕੁ ਬੱਸਾਂ ਬੰਦ ਰਹਿਣਗੀਆਂ ਜੀ ਪੂਰੇ ਸੂਬੇ 'ਚ?
ਤਕਰੀਬਨ ਸਾਰੇ ਸੂਬੇ ਦੀਆਂ ਜਿੰਨੀਆਂ ਸਰਕਾਰੀ ਤੇ ਪ੍ਰਾਈਵੇਟ ਬੱਸਾਂ ਜਿਹੜੀਆਂ ਬੰਦ ਰਹਿਣਗੀਆਂ ਜੀ ਪੂਰਨ ਤੌਰ ਤੇ।
ਪ੍ਰਾਈਵੇਟ ਬੱਸਾਂ ਵਾਲਿਆਂ ਨੇ ਸਮਰਥਨ ਦਿੱਤਾ ਜੀ ਤੁਹਾਨੂੰ ਇਸ ਚੀਜ਼ ਬਾਰੇ?
ਬਿਲਕੁਲ ਜੀ, ਉਹ ਸਾਰਿਆਂ ਨਾਲ ਗੱਲ ਵੀ ਹੋਈ ਆ, ਪੰਧੇਰ ਸਾਹਿਬ ਦੀ ਸਾਡੀ ਵੀ ਗੱਲ ਹੋਈ ਆ, ਉਹ ਜਿਹੜਾ ਸਾਰਿਆਂ ਨੇ ਹੀ ਇਹ ਹਮਾਇਤ ਕਰਨ ਦਾ ਜਿਹੜਾ ਉਹ ਦਿੱਤਾ ਭਰੋਸਾ।
ਤੇ ਜਿਹੜੀ ਬਾਹਰਲੇ ਸੂਬਿਆਂ ਤੋਂ ਬੱਸਾਂ ਆਉਂਦੀਆਂ, ਫਿਰ ਉਹਨੂੰ ਵੀ ਰੋਕਿਆ ਜਾਏਗਾ ਜੀ?
ਬਿਲਕੁਲ ਜੀ, ਜਦੋਂ ਪੰਜਾਬ ਹੀ ਬੰਦ ਹੋਊਗਾ ਤੇ ਬਾਹਰੋਂ ਬੱਸ ਆਉਣ ਦਾ ਕੋਈ ਮਤਲਬ ਹੀ ਨਹੀਂ। ਜਦੋਂ ਸਾਡੇ ਇੱਥੇ ਸਾਰਾ ਟਰਾਂਸਪੋਰਟ ਸਾਰਾ ਜਿੰਨੇ ਵੀ ਅਦਾਰੇ ਆ, ਸੈਕਟਰ ਬੰਦ ਆ, ਸਾਰਾ ਪੰਜਾਬ ਬੰਦ ਆ, ਤੇ ਉਹ ਮੈਂ ਕਹਿੰਦਾ ਵੀ ਕੋਈ ਵੀ ਆਉਣ ਦੀ ਕੋਈ ਨਹੀਂ ਹੈਗੀ।
ਤੇ ਇਕੱਲੇ ਬੱਸ ਯੂਨੀਅਨ ਕਿ ਹੋਰ ਵੀ ਕਰਮਚਾਰੀ ਤੁਹਾਡੇ ਨਾਲ ਜੁੜੇ ਨੇ?
ਹਾਂ, ਮੈਂ ਦੱਸ ਦੇਣਾ। ਦੇਖੋ, ਮੈਂ ਤਾਂ ਪਹਿਲੋਂ ਹੋਣ ਚਾਹੇ ਟੋਲ ਟਿਲੋਲ ਜਥੇਬੰਦੀਆਂ ਨਾਲ ਮੈਸੇਜ ਕੀਤੇ ਆ ਔਰ ਜਿਹੜਾ ਆਪਣਾ 26 ਨੂੰ ਸਾਡਾ ਦਸੰਬਰ ਨੂੰ ਪ੍ਰੋਗਰਾਮ ਆ, ਉਹ 'ਚ ਸਾਰੀ ਰੂਪਰੇਖਾ ਤੁਹਾਡੇ ਸਾਹਮਣੇ ਆ ਜਾਊਗੀ। ਸਾਰੇ ਸਾਡੇ ਕੋਲ ਆ ਵੀ ਰਹੇ ਆ ਔਰ ਸਾਡਾ ਇੱਥੋਂ ਤੱਕ ਇਹ ਟਰਾਂਸਪੋਰਟਰਾਂ ਦੇ ਜਿਹੜੇ ਮਾਲਕ ਆ, ਮੇਰੀ ਉਹਨਾਂ ਨਾਲ ਵੀ ਗੱਲਬਾਤ ਹੋਈ ਆ, ਉਹ ਵੀ ਆਪਣੇ ਆਪ ਆਉਣਗੇ ਜਾਂ ਨੁਮਾਇੰਦੇ ਭੇਜਣਗੇ ਵੀ ਠੀਕ ਹੈ, ਉਹਨਾਂ ਨੇ ਸਮਰਥਨ ਦਿੱਤਾ ਹੈਗਾ। ਹਾਂਜੀ, ਹੋਰ ਕੋਈ ਸਵਾਲ?
ਠੀਕ ਹੈ ਜੀ। ਸਾਹਿਬ, ਜਿਹੜੀਆਂ ਐਮਰਜੈਂਸੀ ਸੇਵਾਵਾਂ ਨੇ?
ਹਾਂ, ਐਮਰਜੈਂਸੀ ਸੇਵਾਵਾਂ ਵਿੱਚ ਮੈਡੀਕਲ ਸੇਵਾਵਾਂ ਬਹਾਲ ਰਹਿਣਗੀਆਂ। ਉਹਦੇ ਵਿੱਚ ਕੋਈ ਵਿਆਹ ਸ਼ਾਦੀ ਦਾ ਪ੍ਰੋਗਰਾਮ ਹੈਗਾ, ਉਹ ਵੀ ਬਹਾਲ ਰੱਖਿਆ ਜਾਊਗਾ। ਕੋਈ ਆਪਣਾ ਬਾਹਰ ਜਾ ਰਿਹਾ, ਹਵਾਈ ਜਹਾਜ਼ ਦੀ ਟਿਕਟ ਹੈਗੀ ਹੈ ਕਿਸੇ ਕੋਲੇ, ਠੀਕ ਹੈ, ਅਰਜੈਂਟ ਹੈਗਾ, ਉਹ ਵੀ ਅਸੀਂ ਬਹਾਲ ਰੱਖਾਂਗੇ। ਕੋਈ ਮਹਾਰਾਜ ਦਾ ਸਵਾਰਾ ਆ ਰਿਹਾ, ਉਹ ਵੀ ਖਿਆਲ, ਯਾਨੀ ਐਮਰਜੈਂਸੀ ਸੇਵਾਵਾਂ ਤੇ ਕੋਈ ਪਾਬੰਦੀ ਨਹੀਂ ਹੋਊਗੀ ਸਾਡੀ। ਇਹ ਅਸੀਂ ਫੈਸਲਾ ਕਰ ਲਿਆ, ਐਮਰਜੈਂਸੀ ਸੇਵਾਵਾਂ ਉਹਨਾਂ ਹਾਲਾਤਾਂ ਵਿੱਚ ਆਪਾਂ ਬਹਾਲ ਰੱਖਾਂਗੇ।
ਤੇ ਕੋਈ ਸਾਹਿਬ, ਇੱਕ ਪੈਰਲਲ ਜਿੱਥੇ ਤੁਸੀਂ ਪੀਸੀ ਕਰ ਰਹੇ ਹੋ, 12 ਵਜੇ ਚੰਡੀਗੜ੍ਹ ਦੇ ਵਿੱਚ ਐਸਕੇਐਮ ਦੀ ਵੀ ਇੱਕ ਮੀਟਿੰਗ ਚੱਲ ਰਹੀ ਹੈ। ਉਸ ਮੀਟਿੰਗ ਨੂੰ ਤੁਸੀਂ ਕਿੱਦਾਂ ਦੇਖਦੇ ਹੋ ਔਰ ਤੁਸੀਂ ਉਹਦਾ ਹਿੱਸਾ ਹੋ ਜਾਂ ਨਹੀਂ?
ਦੋ ਗੱਲਾਂ। ਤੁਹਾਨੂੰ ਪਤਾ ਪਟਿਆਲੇ ਆਪਣੀ ਸਾਂਝੀ ਮੀਟਿੰਗ ਹੋਈ ਸੀਗੀ ਔਰ ਉੱਦਣ ਹੀ ਉਹਨਾਂ ਅਨਾਉਂਸਮੈਂਟ ਕਰਤਾ ਸੀ ਵੀ ਜੋ ਮੀਟਿੰਗ ਦੇ ਅੰਦਰ ਗੱਲਬਾਤ ਦਾ, ਡਿਸਕਸ਼ਨ ਦਾ ਏਜੰਡਾ ਬਣਿਆ ਹੈਗਾ ਵੀ ਗਾਹਾਂ ਕਿਵੇਂ ਏਕਤਾ ਬਣ ਸਕੇ ਸਮੁੱਚੇ, ਉਹਨਾਂ ਨੇ ਉੱਦਣ ਹੀ ਸਾਨੂੰ ਕਨਵੇ ਕਰਤਾ ਸੀ ਵੀ ਸਾਡੀ 26 ਨੂੰ ਮੀਟਿੰਗ ਹੈਗੀ ਆ। ਤੇ ਕੱਲ੍ਹ ਜਿਹੜਾ ਪ੍ਰੋਗਰਾਮ ਹੋਇਆ ਦੇਸ਼ ਭਰ ਦੇ ਵਿੱਚ ਜ਼ਿਲ੍ਹਾ ਹੈੱਡਕੁਆਟਰਾਂ ਤੇ, ਜਿਨ੍ਹਾਂ ਵਿੱਚ ਆਪਣੇ ਤੌਰ ਤੇ ਸਾਡੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨੇ ਵੀ ਟੋਕਨ ਸ਼ਮੂਲੀਅਤ ਕੀਤੀ ਹੈਗੀ ਆ। ਉਹਦੇ ਵਿੱਚ ਬੀਕੇਯੂ ਆਜ਼ਾਦ ਦੇ ਕੋਈ ਸਾਥੀ ਵੀ ਗਏ ਹੈਗੇ ਆ ਔਰ ਬੀਕੇਯੂ ਕ੍ਰਾਂਤੀਕਾਰੀ ਦੇ ਵੀ, ਠੀਕ ਹੈ ਜੀ। ਤੋ ਉਹਨਾਂ ਨੇ ਅੱਜ ਆਪਣਾ ਪ੍ਰੋਗਰਾਮ ਲਿਖ ਕੇ ਗਾਹਾਂ ਅੰਦੋਲਨ ਕਿਵੇਂ ਬਣੇ ਜਾਂ ਅੰਦੋਲਨਾਂ ਦੀ ਕਿਵੇਂ ਹਮਾਇਤ ਕੀਤੀ ਜਾਵੇ, ਅੱਜ ਸ਼ਾਮਾਂ ਨੂੰ ਸਾਰਾ ਕੁਝ ਤੁਹਾਡੇ ਸਾਹਮਣੇ ਆ ਜਾਊਗਾ।
ਪੰਧੇਰ ਸਾਹਿਬ, ਜਿਹੜਾ 27 ਤਰੀਕ ਤੁਸੀਂ ਮਾਰਚ ਕੱਢਣਾ, ਕਿੱਥੋਂ ਕੱਢਣਾ ਜੀ?
ਦੇਖੋ, 27 ਦਾ ਜਿਹੜਾ ਪ੍ਰੋਗਰਾਮ ਹੈਗਾ, ਉਹ ਹੈਗਾ ਪੰਜਾਬ ਬੰਦ ਦੇ ਸੱਦੇ ਨੂੰ ਜਨ ਜਨ ਤੱਕ ਪਹੁੰਚਾਉਣਾ।
ਔਰ ਉਹਦੇ ਲਈ 27 ਅਸੀਂ ਉਡੀਕੀਏ, ਕੋਈ ਕੱਲ ਵੀ ਪਰਸੋਂ ਵੀ। 27 ਨੂੰ ਪੰਜਾਬ ਤੁਹਾਨੂੰ ਮੁਹਿੰਮ ਦਿਖੂਗੀ। ਮੈਂ ਬਕਾਇਦਾ ਇੱਧਰ ਦੁਬੁਰਜੀ ਤੋਂ ਸ਼ੁਰੂ ਹੋ ਜਾਊਂਗਾ 8 ਵਜੇ ਔਰ ਬੱਸ ਸਟੈਂਡ ਤੱਕ ਆਵਾਂਗੇ ਅਸੀਂ। ਉਹਦੇ ਵਿੱਚ ਢੋਲ ਵੀ ਲੈ ਸਕਦੇ ਹਾਂ, ਪੀਪੇ ਵੀ ਲੈ ਸਕਦੇ ਹਾਂ, ਖੜਕਾ ਕੇ ਸਾਡੇ ਸਪੀਕਰ ਵੀ ਚੱਲਦੇ ਹੋਣਗੇ। ਅਸੀਂ ਦਵਰਕੀ ਲਈ ਹੋਊਗੀ, ਹਰ ਦੁਕਾਨ ਤੇ ਜਾ ਕੇ ਹੱਥ ਜੋੜ ਕੇ ਉਹਨੂੰ ਅਪੀਲ ਵੀ ਕਰਾਂਗੇ।
ਜਿਹੜੇ ਵਿਆਹ ਵਾਲੀਆਂ ਗੱਡੀਆਂ ਹੋਣਗੀਆਂ 30 ਤਰੀਕ ਨੂੰ, ਉਹ ਇਜਾਜ਼ਤ ਦਿੱਤੀ ਜਾਣਗੀਆਂ ਕਿ ਕੋਈ ਸਾਹਿਬ ਬਹੁਤ ਹੈ ਜੀ।
ਹਾਂ। ਦੇਖੋ, ਦੋ ਗੱਲਾਂ। ਵਿਆਹ ਤੇ ਦੇਖੋ, ਜਿੱਥੋਂ ਤੱਕ ਲਾੜਾ ਲਾੜੀ ਦਾ ਸੰਬੰਧ ਆ, ਉਹਦੇ ਸੰਬੰਧ ਐਮਰਜੈਂਸੀ ਸੇਵਾਵਾਂ ਅਸੀਂ ਬਹਾਲ ਰੱਖੇ। ਠੀਕ ਹੈ ਜੀ। ਹੋਰ ਜੀ, ਧੰਨਵਾਦ ਜੀ।